ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਨਾਲ ਇੱਕ ਮਹਿਲਾ ਨੂੰ ਮੂੰਹ ਲੁਕੋ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਹ ਮਹਿਲਾ ਤੇ ਇਸ ਦਾ ਸਾਥੀ ਹੈ ਜਿਹੜੇ ਕਿ ਰਲ ਕੇ ਗਲਤ ਕੰਮ ਕਰਦੇ ਸੀ ਤੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਤਾਂ ਇਹਨਾਂ ਨੇ ਕਾਰਵਾਈ ਕਰਦੇ ਹੋਏ ਦੋਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਕੋਲ ਗਲਤ ਸਮਾਨ ਬਰਾਮਦ ਹੋਇਆ ਹੈ।
ਅੱਜ ਸਾਡੇ ਥਾਣੇ ਦੀ ਪੁਲਿਸ ਪਾਰਟੀ ਏਐਸਆਈ ਸੰਦੀਪ ਕੁਮਾਰ ਸਰਕਾਰੀ ਗੱਡੀ ਦੇ ਗਸ਼ਤ ਦੇ ਸਬੰਧ ਵਿੱਚ ਇਲਾਕਾ ਥਾਣਾ ਨੂੰ ਜਾ ਰਿਹਾ ਸੀ। ਜੇ ਜਦ ਉਹ ਨਹਿਰ ਪੁਲ ਬੱਧਨੀ ਕਲਾਂ ਪੁੱਜਾ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇਤਲਾਹ ਦਿੱਤੀ ਕਿ ਸੁਖਦੇਵ ਸਿੰਘ ਉਰਫ ਸੁੱਖਾ ਪੁੱਤਰ ਜੋਗਿੰਦਰ ਸਿੰਘ ਅਤੇ ਜਸਵੀਰ ਕੌਰ ਪਤਨੀ ਜਸਵਿੰਦਰ ਸਿੰਘ ਵਾਸੀਆਂ ਰਣੀਆਂ, ਜਿਹੜੇ ਚਿੱਟਾ ਵੇਚਣ ਦਾ ਕੰਮ ਕਰਦੇ ਆ ਤੇ ਅੱਜ ਉਹ ਨਹਿਰ ਬੱਧਨੀ ਕਲਾਂ ਤੇ ਬੈਠੇ ਗਾਹਕਾਂ ਦੀ ਡੀਟ ਉਡੀਕ ਕਰ ਰਹੇ ਆ। ਜੇਕਰ ਇਹਨਾਂ ਤੇ ਹੁਣੇ ਰੇਡ ਕੀਤਾ ਜਾਵੇ ਤੇ ਇਹ ਰੰਗੇ ਹੱਥੀਂ ਉੱਥੇ ਮਿਲ ਸਕਦੇ ਆ, ਜਿਸ ਤੇ ਐਸਆਈ ਸਤਨਾਮ ਸਿੰਘ ਦੀ ਪੁਲਿਸ ਪਾਰਟੀ ਨੇ ਉਹਨਾਂ ਉੱਪਰ ਰੇਡ ਕੀਤਾ ਤਾਂ ਪੁਲਿਸ ਪਾਰਟੀ ਨੂੰ ਵੇਖ ਕੇ ਘਬਰਾ ਕੇ ਭੱਜ ਥੱਲੇ ਸਮਾਨ ਸੁੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜੀ ਸਤਨਾਮ ਸਿੰਘ ਨੇ ਪੁਲਿਸ ਕਰਮਚਾਰੀਆਂ ਦੀ ਮਦਦ ਨਾਲ ਐਲਸੀ ਲੇਡੀ ਕਾਂਸਟੇਬਲ ਰਜਨੀ ਕੁਮਾਰ ਦੇ ਨਾਲ ਇਹਨਾਂ ਦੋਵਾਂ ਨੂੰ ਕਾਬੂ ਕਰਕੇ ਇਹਨਾਂ ਦਾ ਨਾਂ ਪਤਾ ਪੁੱਛਿਆ ਤੇ ਇਹਨਾਂ ਪਾਸੋਂ ਦੋ ਸੌ ਗ੍ਰਾਮ ਹੈਰਨ ਬਰਾਮਦ ਕਰਾਈ, ਜਿਹੜੀ ਇਹਨਾਂ ਤੋਂ ਹੈਰਨ ਬਰਾਮਦ ਕਰਾ ਕੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਪੁੱਛਗਿੱਛ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹਨ ਜੀ?
ਇਹ ਜਿਹੜੀ ਹੈ ਜਸਵੀਰ ਕੌਰ ਆ, ਇਹਦੇ ਘਰ ਵਾਲੇ ਦਾ ਨਾਂ ਜਸਵਿੰਦਰ ਸਿੰਘ ਹੈ। ਇਹਦੇ ਤੇ ਅੱਠ ਮੁਕੱਦਮੇ ਦਰਜ ਆ ਜੀ ਐਨਡੀਪੀਐਸ ਦੇ, ਜਿਨ੍ਹਾਂ ਦੇ ਜਿਨ੍ਹਾਂ ਵਿੱਚ ਹਲੇ ਤੀਹ ਨੌ ਪੱਚੀ ਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਛੱਡਿਆ ਸੀ, ਜਿਹੜਾ ਹੁਣ ਜੇਲ੍ਹ ਵਿੱਚ ਆ ਜੀ। ਤੇ ਜਿਹੜਾ ਹੈਗਾ ਇਹ ਦੂਜਾ ਸੁਖਦੇਵ ਸਿੰਘ, ਇਹਦੇ ਤੇ ਵੀ ਇੱਕ ਮੁਕੱਦਮਾ ਦਰਜ ਰਜਿਸਟਰ ਹੈ ਜੀ, ਹਲੇ ਬੇਲ ਤੇ ਹੀ ਆਇਆ ਸੀਗਾ, ਥੋੜੇ ਦਿਨ ਹੀ ਹੋਏ ਸੀ। ਇਹ ਕਾਫੀ ਦਿਨਾਂ ਤੋਂ ਜਿਹੜੇ ਹੈ ਐਨਡੀਪੀਐਸ ਦਾ ਕੰਮ ਕਰਦੇ ਸੀਗੇ, ਇਸ ਕਰਕੇ ਇਹਨਾਂ ਦੇ ਅਸੀਂ ਮਤਲਬ ਮਗਰ ਲੱਗੇ ਸੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਦੋ ਸੌ ਗ੍ਰਾਮ ਜਿਹੜੀ ਹਿਰਨ ਬਰਾਮਦ ਕੀਤੀ ਹੈ।
ਸੋ ਦੱਸ ਦਈਏ ਕਿ ਲਗਾਤਾਰ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਕਾਫੀ ਸਰਗਰਮ ਹੈ, ਜਿਸ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।